ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਚੱਲਾਂਗੇ ਦੁਨੀਆ ਦੇ ਸਭ ਤੋਂ ਉੱਚੇ ਮੋਟਰੇਬਲ ਪਾਸ ਤੇ, ਜਿਹੜਾ ਹੁਣ ਦੂਜੇ ਨੰਬਰ ਤੇ ਆ ਚੁੱਕਿਆ ਹੈ। ਪਹਿਲੇ ਨੰਬਰ ਤੇ ਕਹਿੰਦੇ ਉਮਲਿੰਗਲਾ ਨੇ ਥਾਂ ਲੈ ਲਈ ਆਪਣੀ। ਅੱਜ ਸਾਨੂੰ 12ਵਾਂ 13ਵਾਂ ਦਿਨ ਹੈ ਲੇਹ ਦੇ ਵਿੱਚ ਆਇਆਂ ਨੂੰ, ਤੇ ਲੱਦਾਖ ਪੂਰਾ ਘੁੰਮਿਆ ਜਾ ਰਿਹਾ, ਲੱਦਾਖ ਨੂੰ explor ਕੀਤਾ ਜਾ ਰਿਹਾ ਸਾਡੇ ਵੱਲੋਂ। ਤੇ ਸਰਦੀਆਂ ਦਾ ਐਕਸਪੀਰੀਅੰਸ ਅਸੀਂ ਬਹੁਤ ਟਾਈਮ ਤੋਂ ਕਰਨਾ ਚਾਹੁੰਦੇ ਸੀ। ਸਾਡੀ ਪਹਿਲੇ 6-7 ਸਾਲਾਂ ਤੋਂ ਇਹੀ ਸਲਾਹ ਚੱਲ ਰਹੀ ਸੀ ਵੀ ਸਰਦੀਆਂ ਦੇ ਵਿੱਚ ਲੱਦਾਖ ਨੂੰ ਜਾ ਕੇ ਦੇਖਿਆ ਜਾਵੇ, ਪਰ ਇੱਥੇ ਜਿਹੜਾ ਮੌਸਮ ਹੈ ਉਹ ਸਾਡੇ ਐਕਸੈਪਟੇਸ਼ਨ ਤੋਂ ਵੀ ਜ਼ਿਆਦਾ ਠੰਡਾ ਹੈ। ਸਾਨੂੰ ਬਹੁਤ ਫੀਲ ਹੋਇਆ ਇਹ ਪਿਛਲੇ ਦਿਨਾਂ 'ਚ। ਜੇ ਤੁਹਾਨੂੰ ਹੀਟ ਵਾਲੀ ਜਗ੍ਹਾ ਨਹੀਂ ਮਿਲਦੀ ਤਾਂ ਮੇਰੇ ਖਿਆਲ 'ਚ ਇੱਥੇ ਬਚਣਾ ਬਹੁਤ ਮੁਸ਼ਕਿਲ ਹੈ। ਅਤੇ ਕੱਪੜਿਆਂ ਦੀਆਂ ਲੇਅਰਾਂ ਨੇ ਜਿਹੜੀਆਂ ਉਹ 3 ਤੋਂ 4 ਲਾ ਕੇ ਰੱਖਣੀਆਂ ਪੈਂਦੀਆਂ ਨੇ। 4 ਲੇਅਰਾਂ ਤੋਂ ਘੱਟ ਤਾਂ ਇੱਥੇ ਮੇਰੇ ਖਿਆਲ 'ਚ ਸਰਵਾਈਵ ਕਰ ਹੀ ਨਹੀਂ ਸਕਦੇ ਤੁਸੀਂ। ਉੱਪਰਲੇ ਪਾਸੇ 4 ਅਤੇ ਥੱਲੇ ਵਾਲੇ ਪਾਸੇ 2 ਲੇਅਰਾਂ, ਮੋਟੀਆਂ ਜਰਾਬਾਂ ਅਤੇ ਵਾਟਰਪਰੂਫ ਬੂਟ ਜਿਨ੍ਹਾਂ ਦੇ ਵਿੱਚ ਹਵਾ ਨਾ ਲੱਗਦੀ ਹੋਵੇ। ਇਹ ਨਾ ਹੋਵੇ ਵੀ ਤੁਸੀਂ ਇੱਥੇ ਸਰਦੀਆਂ ਦੇ ਵਿੱਚ ਆਓ ਅਤੇ ਆਪਣੇ ਇੱਥੇ ਗਰਮੀਆਂ ਵਾਲੇ ਬੂਟ ਚੱਕ ਲਿਆਓ। ਜਿਨ੍ਹਾਂ ਦੇ ਵਿੱਚ ਹਵਾ ਬਿਲਕੁਲ ਕ੍ਰੋਸ ਨਹੀਂ ਹੁੰਦੀ ਉਹ ਬੂਟ ਪਹਿਨ ਕੇ ਰੱਖਣੇ ਪੈਂਦੇ ਨੇ, ਤਾਂ ਕਿਤੇ ਜਾ ਕੇ ਇੱਥੇ ਸਰਵਾਈਵ ਹੁੰਦਾ ਹੈਗਾ। ਲਓ ਜੀ, breakfast ਸਾਡਾ ਪਹੁੰਚ ਚੁੱਕਿਆ, ਜਿਹਦੇ ਵਿੱਚ ਪੂਰੀਆਂ ਅਤੇ ਛੋਲਿਆਂ ਦੀ ਸਬਜ਼ੀ ਬਣੀ ਹੋਈ ਹੈ। ਅਤੇ ਸਵੇਰੇ ਸਵੇਰੇ ਇਹ ਵੀ ਖਾਵਾਂਗੇ, ਅਤੇ ਨਾਲ ਸਾਡਾ ਬੜੇ ਦਿਨਾਂ ਤੋਂ ਮਨ ਸੀ ਵੀ ਆਲੂ ਅਤੇ ਪਿਆਜ਼ ਵਾਲੇ ਪਰੌਂਠੇ ਮਿਲ ਜਾਣ ਜੇ ਕਿਤੇ, ਅਤੇ ਆਲੂ ਪਿਆਜ਼ ਦੇ ਪਰੌਂਠੇ ਵੀ ਆਉਣਗੇ ਕਹਿੰਦੇ, ਉਹ ਵੀ ਖਾਵਾਂਗੇ। ਲਓ ਜੀ, ਪੂਰੀਆਂ ਛੋਲੇ ਨੇ ਜਿਹੜੇ ਲੰਗਰ ਦੀ ਯਾਦ ਦਿਵਾਉਂਦੇ ਨੇ। ਆਪਾਂ ਚੱਲ ਪਏ ਹਾਂ ਦੁਨੀਆ ਦੇ ਦੂਜੇ ਸਭ ਤੋਂ ਉੱਚੇ ਰੋਡ ਵੱਲ ਨੂੰ, ਅਤੇ ਇਹੋ ਜਿਹੀਆਂ ਸੜਕਾਂ ਨੇ ਕਹਿੰਦੇ। ਆਪਾਂ ਜਾ ਰਹੇ ਹਾਂ ਲੇਹ ਤੋਂ Khardung La ਨੂੰ, ਅਤੇ BRO ਵੱਲੋਂ ਜਗ੍ਹਾ ਜਗ੍ਹਾ ਇਹੋ ਜਿਹੇ ਕਹਿੰਦੇ ਬੋਰਡ ਲਾਏ ਹੋਏ ਨੇ, ਮੁਸਕਰਾਈਏ ਆਪ ਲੇਹ ਮੈਂ ਹੈ। ਲੇਹ ਦਾ ਇਹ ਕਹਿੰਦੇ ਵਿਊ ਪੁਆਇੰਟ ਹੈ। ਇੱਥੋਂ ਪੂਰਾ ਲੇਹ ਸ਼ਹਿਰ ਹੈ ਜਿਹੜਾ ਬਹੁਤ ਸੋਹਣਾ ਦਿਖਦਾ। ਲੇਹ ਸ਼ਹਿਰ ਐਂ ਲੱਗਦਾ ਜਿਵੇਂ ਪਹਾੜਾਂ ਦੇ ਵਿਚਾਲੇ ਕਿਸੇ ਨੇ ਜਗ੍ਹਾ ਜੀ ਬਣਾ ਕੇ ਵਸਾਇਆ ਹੋਵੇ। ਅਤੇ ਇੱਥੇ ਜਿਹੜੇ ਦਰੱਖਤ ਨੇ ਪੱਤੇ ਪੁੱਤੇ ਪੂਰੇ ਝਾੜ ਚੁੱਕੇ ਨੇ, ਹੁਣ ਪੂਰੀ ਖੁਸ਼ਕੀ ਹੈ ਇੱਥੇ। ਇਹ ਸਾਹਮਣੇ ਲੇਹ ਸ਼ਹਿਰ ਆ, ਅਤੇ ਸਾਹਮਣੇ ਅੱਜ ਉਰੇ ਪੂਰੀ ਸਨੋਫਾਲ ਹੋਣ ਦੀ ਸੰਭਾਵਨਾ ਹੈਗੀ ਵੀ ਹੋਊਗੀ। ਦੇਖੋ ਜੀ, ਪਹਾੜ ਲੱਦੇ ਪਏ ਨੇ ਬਰਫ਼ ਨਾਲ। ਬਰਫ਼ ਇੱਥੇ ਤਕਰੀਬਨ ਪਹਾੜਾਂ ਦੀਆਂ ਚੋਟੀਆਂ 'ਤੇ ਹੀ ਹੁੰਦੀ ਹੈ, ਨੀਚੇ ਬਰਫ਼ ਬਹੁਤ ਘੱਟ ਹੈ।
ਲਓ ਜੀ, ਆਪਾਂ ਜਿਹੜਾ ਇਹ 30-35 ਕਿਲੋਮੀਟਰ ਦਾ ਸਫ਼ਰ ਆ, ਉਹਦੇ 'ਚ 10 ਕੁ ਕਿਲੋਮੀਟਰ ਹੀ ਉੱਪਰ ਆਏ ਹਾਂ। ਬਹੁਤ ਸੋਹਣਾ ਨਜ਼ਾਰਾ ਯਾਰ, ਐਂ ਜੀ ਕਰਦਾ ਵੀ ਦੇਖੀ ਜਾ ਇੱਥੇ ਖੜ੍ਹ ਕੇ ਇਹਨੂੰ। ਜਿਸ ਤਰ੍ਹਾਂ ਕਿਸੇ ਨੇ ਇੱਕ ਵਾਲਪੇਪਰ ਲਾਇਆ ਹੁੰਦਾ ਨਾ ਵਿੰਡੋ ਦਾ ਡੈਸਕਟਾਪ ਦੇ ਉੱਪਰ, ਉਸ ਤਰ੍ਹਾਂ ਦੇ ਵਿਊ ਨੇ ਇੱਥੇ। ਇਹ ਕਹਿੰਦੇ ਮੋਟਰਸਾਈਕਲ 'ਤੇ ਘੁੰਮ ਰਹੇ ਨੇ ਗੋਰਾ ਜੀ, ਇੰਗਲੈਂਡ ਤੋਂ ਨੇ। ਆ ਜਾਓ ਬਾਈ, ਆਪਾਂ ਨੂੰ ਨਾ ਕਿਤੇ ਠੰਡ ਲੱਗ ਜੇ। ਜਿਉਂ-ਜਿਉਂ ਉਚਾਈ 'ਤੇ ਪਹੁੰਚ ਰਹੇ ਹਾਂ, ਜਿਉਂ-ਜਿਉਂ ਹੀ ਛੋਟਾ ਹੁੰਦਾ ਜਾ ਰਿਹਾ ਲੇਹ। ਬਹੁਤ ਛੋਟੇ ਛੋਟੇ ਚੀਜ਼ਾਂ ਨਜ਼ਰ ਆਉਣ ਲੱਗ ਗਈਆਂ ਅਤੇ ਪਹਾੜ ਨੇ ਜਿਹੜੇ ਉੱਪਰੋਂ ਨਜ਼ਰ ਆਉਣ ਲੱਗ ਗਏ ਵੀ ਕਿਹੜਾ ਉੱਚਾ ਕਿਹੜਾ ਨੀਵਾਂ। ਅਤੇ ਅੱਗੇ ਅੱਗੇ ਆਪਾਂ ਪਹੁੰਚਾਂਗੇ ਅਤੇ ਰਸਤੇ 'ਚ ਕਿਤੇ ਕਿਤੇ ਖੜ੍ਹ ਕੇ ਆਪਾਂ ਦੇਖ ਰਹੇ ਹਾਂ ਬਰਫ਼ ਬੁਰਫ ਜਿਹੜੀ ਪਈ ਹੋਈ ਹੈ। ਅਤੇ ਜਿਉਂ-ਜਿਉਂ ਉਚਾਈ 'ਤੇ ਜਾਵਾਂਗੇ ਬਰਫ਼ ਵੱਧਦੀ ਜਾਊਗੀ। ਇਹ ਨੇ ਸਾਡੇ ਡਰਾਈਵਰ ਸਾਹਿਬ ਟੋਨੀ ਜੀ, ਅਤੇ ਟੋਨੀ ਦਾ ਸਾਡੇ ਨਾਲ ਖਾਸੇ ਦਿਨਾਂ ਤੋਂ ਸੰਬੰਧ ਹੈ। ਹੁਣ ਜਦੋਂ Khardung La ਨੂੰ ਆਪਾਂ ਅੱਗੇ ਵਧਦੇ ਹਾਂ ਤਾਂ ਇਹ ਆਉਂਦਾ ਸਾਊਥ ਪੱਲੂ। ਸਾਊਥ ਪੱਲੂ 'ਤੇ ਆਪਾਂ ਨੂੰ ਆ ਕੇ ਨਾ ਆਪਣੀ ਡਿਟੇਲ ਦੇਣੀ ਪੈਂਦੀ ਹੈ ਵੀ ਅਸੀਂ ਕਿੰਨੇ ਜਾਣੇ ਅੱਗੇ ਜਾ ਰਹੇ ਹਾਂ। ਅਤੇ Khardung La ਉਤਰ ਕੇ ਅੱਗੇ ਆਉਂਦਾ ਨਾਰਥ ਪੱਲੂ। ਨਾਰਥ ਪੱਲੂ 'ਤੇ ਵੀ ਆਪਾਂ ਨੂੰ ਆਪਣੀ ਪੂਰੀ ਡਿਟੇਲ ਦੇਣੀ ਪੈਂਦੀ ਹੈ, ਕਿੰਨੇ ਜਾਣੇ ਇੱਥੋਂ ਦੀ ਗੁਜ਼ਰੇ। ਇਹਦੀ ਉਚਾਈ ਹੋਣ ਕਾਰਨ ਇੱਥੇ ਦੱਸਣਾ ਪੈਂਦਾ ਵੀ ਕਿੰਨੇ ਬੰਦੇ ਅਸੀਂ ਚਲੇ ਗਏ, ਕਿੰਨੇ ਰਹਿ ਗਏ, ਅਤੇ ਤਾਂ ਕਰਕੇ ਇੱਥੇ ਪੂਰੀ ਡਿਟੇਲ ਲੈਂਦੇ ਨੇ ਇਹ। ਅਤੇ ਇੱਥੇ ਇਹਨਾਂ ਦੀ ਚੈੱਕ ਪੋਸਟ ਦੇ ਉੱਪਰ ਪੂਰਾ ਪ੍ਰਬੰਧ ਹੈ। ਅਤੇ ਇੱਧਰ ਸਾਰਾ ਕੈਫੇ ਵਗੈਰਾ ਜਿਹੜੇ ਗਰਮੀਆਂ 'ਚ ਖੁੱਲ੍ਹੇ ਹੁੰਦੇ ਨੇ ਇਹ। ਇੱਥੇ ਵਾਸ਼ਰੂਮ ਵਗੈਰਾ ਦਾ ਪ੍ਰਬੰਧ ਹੁੰਦਾ ਹੈ, ਡਾਕਟਰ ਵਗੈਰਾ ਦਾ ਪ੍ਰਬੰਧ ਹੁੰਦਾ ਪੂਰਾ। ਇੱਧਰ ਹੈਲੀਪੈਡ ਵੀ ਬਣਿਆ ਸਾਹਮਣੇ, ਹੈਲੀਪੈਡ ਐਮਰਜੈਂਸੀ ਲਈ। ਇਹ ਹੈ ਜੀ ਸਾਊਥ ਪੱਲੂ। ਸਾਊਥ ਪੱਲੂ 'ਤੇ ਖੜ੍ਹਿਆਂ ਦੇ ਹੁਣ ਆਪਾਂ ਚੱਲਾਂਗੇ ਅੱਗੇ, ਗੱਡੀ ਆਪਣੀ ਤਿਆਰ ਹੈ। ਜਿਉਂ-ਜਿਉਂ ਅੱਗੇ ਵਧ ਰਹੇ ਹਾਂ ਇਸ ਤਰ੍ਹਾਂ ਦੀ ਬਰਫ਼ ਸਾਨੂੰ ਮਿਲ ਰਹੀ ਹੈ ਪੂਰੀ, ਜਿਵੇਂ ਤਾਜ਼ੀ ਬਰਫ਼ ਨਹੀਂ ਪਈ ਹੁੰਦੀ ਉਸ ਤਰ੍ਹਾਂ ਦਾ ਮਾਹੌਲ ਹੈ। ਪੂਰਾ ਪੈਰ ਜਾ ਰਿਹਾ ਅੰਦਰ। ਅਤੇ ਇੱਕ ਸਾਹਮਣੇ BRO ਵੱਲੋਂ ਬੈਨ ਰੱਖੀ ਗਈ ਹੈ ਵੀ ਤੁਸੀਂ ਜਿਹੜਾ ਹਾਦਸਾ ਹੈ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਹੈ ਨਾ। ਕੇਅਰਫੁੱਲੀ ਤੁਸੀਂ ਚਲਾਓ ਅਤੇ ਪਹਾੜਾਂ ਦੇ ਵਿੱਚ ਕੁਤਾਹੀ ਨਹੀਂ ਵਰਤੀ ਜਾ ਸਕਦੀ। ਜਿਵੇਂ ਦੇ ਹਾਦਸੇ ਹੁੰਦੇ ਨੇ ਨਾ, ਇਹਨਾਂ ਤੋਂ ਸਿੱਖਣ ਦੀ ਉਹ ਲੋੜ ਹੈ। ਦੇਖੋ ਤੁਸੀਂ ਕਿੱਥੇ ਜਾ ਕੇ ਖੜ੍ਹੀ ਹੋਣੀ ਹੈ ਇਹ। ਦੁਨੀਆ ਦਾ ਦੂਜਾ ਸਭ ਤੋਂ ਉੱਚੇ ਰੋਡ ਹੈ ਇਹ, ਜਿੱਥੇ ਅਸੀਂ ਅੱਜ ਸਫ਼ਰ ਕਰ ਰਹੇ ਹਾਂ। ਦੁਨੀਆ ਦੇ ਦੂਜੇ ਸਭ ਤੋਂ ਉੱਚੇ ਰੋਡ 'ਤੇ ਤੁਸੀਂ ਇਹ ਨਹੀਂ ਹੋ ਸਕਦਾ ਵੀ ਸ਼ਰਾਬ ਪੀ ਕੇ ਗੱਡੀ ਚਲਾ ਲਓ ਜਾਂ ਤੁਸੀਂ ਇੱਧਰ ਉੱਧਰ ਝਾਕਦੇ ਜਾਓ ਤਾਂ ਆਪਣੇ ਆਪ ਹੀ ਚੱਲੀ ਜਾਊ, ਜਿੱਦਾਂ ਪੰਜਾਬ ਦੀਆਂ ਸਿੱਧੀਆਂ ਸੜਕਾਂ 'ਤੇ ਹੁੰਦਾ ਹੈਗਾ। ਇੱਥੇ ਬੜਾ ਕੇਅਰਫੁਲੀ ਚਲਾਉਣੀਆਂ ਪੈਂਦੀਆਂ ਨੇ ਗੱਡੀਆਂ। ਇਹ ਦੇਖੋ, ਤੇ ਬਰਫ਼ ਅੱਗੇ ਅੱਗੇ ਵਧ ਰਹੀ ਹੈ। ਸਾਹਮਣੇ ਜਿਹੜਾ ਲਾਇਆ ਹੋਇਆ ਇਹਨਾਂ ਦਾ sign board, please drive carefully, carefully ਚੱਲਣਾ ਚਾਹੀਦਾ, ਨਹੀਂ ਹਾਲਾਤ ਕਹਿੰਦੇ ਇਹ ਹੋਣਗੇ। ਦੇਖੋ ਤੁਸੀਂ। ਲਓ ਜੀ, ਜਦੋਂ ਗੱਡੀ ਚੋਂ ਬਾਹਰ ਨਿਕਲਦੇ ਤਾਂ ਹਵਾ ਬਹੁਤ ਤੇਜ਼ ਹੋ ਗਈ ਹੁਣ ਇੱਥੇ। ਇਹ ਸਾਹਮਣੇ ਕਹਿੰਦੇ ਤਰਚੁਕ ਕਹਿੰਦੇ ਨੇ ਇਹਨਾਂ ਨੂੰ ਜਿਹੜੇ ਲਾਏ ਗਏ ਨੇ, ਬੋਧੀ ਫਲੈਗ ਵੀ ਕਹਿੰਦੇ ਨੇ, ਤੇ ਬੋਧੀ ਫਲੈਗ ਕਹਿੰਦੇ ਗੁੱਡ ਲੱਕ ਦੇ ਲਈ ਲਾਏ ਜਾਂਦੇ ਨੇ। ਸਾਹਮਣੇ ਇੱਥੋਂ ਲੇਹ ਸਿਟੀ ਦਾ ਨਜ਼ਾਰਾ ਹੈ, ਵਿਊ ਪੁਆਇੰਟ ਬਣਾਇਆ ਗਿਆ ਇੱਥੇ ਪੂਰਾ। ਇਹ ਸਾਹਮਣੇ ਵਿਊ ਪੁਆਇੰਟ ਹੈਗਾ ਤੇ ਇੱਥੇ ਖੜ੍ਹ ਕੇ ਲੋਕ ਪੂਰੀਆਂ ਫੋਟੋ ਫਾਟੋ ਖਿੱਚਦੇ ਨੇ। ਵਿਊ ਪੁਆਇੰਟ ਤੋਂ ਅਸੀਂ ਵੀ ਖੜ੍ਹ ਕੇ ਲੇਹ ਦਾ ਨਜ਼ਾਰਾ ਤੁਹਾਨੂੰ ਦਿਖਾਵਾਂਗੇ। ਦੇਖੋ ਸਾਹਮਣੇ ਲੇਹ ਹੈ। ਜਿਉਂ ਜਿਉਂ ਆਪਾਂ ਅੱਗੇ ਵਧ ਰਹੇ ਹਾਂ ਤਾਂ ਬਰਫ਼ ਵੀ ਵਧ ਰਹੀ ਹੈ ਤੇ ਹਵਾ ਦਾ ਜਿਹੜਾ ਵਹਾਅ ਹੈ ਬਹੁਤ ਜ਼ਿਆਦਾ ਤੇਜ਼ ਹੋ ਰਿਹਾ ਹੈ। ਇੱਥੇ ਵੀ ਵਿਊ ਪੁਆਇੰਟ ਤੇ BRO ਵੱਲੋਂ ਇੱਕ ਫੁੱਟੀ ਤੇ ਟੁੱਟੀ ਹੋਈ ਗੱਡੀ ਲਿਆ ਕੇ ਰੱਖੀ ਗਈ ਹੈ। ਦੇਖੋ ਕੀ ਹਾਲਾਤ ਹੋਏ ਹੋਏ ਨੇ ਇਹਦੇ। ਦੁਨੀਆ ਦੇ ਦੂਜੇ ਸਭ ਤੋਂ ਉੱਚੇ ਰੋਡ ਤੇ ਜਿਹੜੀਆਂ ਗੱਡੀਆਂ ਨੇ ਉਹ ਬਹੁਤ ਜ਼ਿਆਦਾ ਪਹਿਲਾਂ ਪਲਟਦੀਆਂ ਰਹੀਆਂ ਨੇ ਤੇ ਬਹੁਤ ਕੇਅਰਫੁਲੀ ਚਲਾਉਣ ਲਈ ਕਿਹਾ ਜਾਂਦਾ ਇੱਥੇ। ਇਹ ਪੂਰਾ ਪੱਥਰ ਪੱਥਰ ਲਾ ਕੇ ਵਿਊ ਪੁਆਇੰਟ ਬਣਾਇਆ ਗਿਆ। ਤੇ ਸਾਹਮਣੇ ਦੇਖੋ ਲੇਹ ਦਾ ਨਜ਼ਾਰਾ ਇੱਥੋਂ ਦੇਖਣ ਵਾਲੀ ਹੈ। ਇਸ ਤਰ੍ਹਾਂ ਦਾ ਵਿਊ ਜਿਹੜਾ ਡਰੋਨ ਰਾਹੀਂ ਉਹ ਨਹੀਂ ਆਉਂਦਾ ਹੈਗਾ ਜਿਹੜਾ ਤੁਸੀਂ ਇੱਥੋਂ ਦੇਖ ਰਹੇ ਹੋਗੇ। ਦੇਖੋ ਸਾਹਮਣੇ, ਓਹੋ ਹੋ ਹੋ, ਖੜਨਾ ਬਹੁਤ ਮੁਸ਼ਕਿਲ ਹੈ ਇੱਥੇ ਤੇ ਹਵਾ ਬਹੁਤ ਜ਼ਿਆਦਾ ਤੇਜ਼ ਹੈ। ਤੁਸੀਂ ਝੰਡਿਆਂ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਠੰਡੀ ਹਵਾ -25 ਡਿਗਰੀ ਦੀ ਇੱਥੇ ਹੱਡਾਂ ਨੂੰ ਚੀਰਦੀ ਹੋ ਜਾਂਦੀ ਹੈ। ਆਪਾਂ ਛੇਤੀ ਛੇਤੀ ਇੱਧਰ ਬਾਈ ਨਵੀਂ ਥਾਰ ਤੇ ਫੋਟੋਆਂ ਕਰਾ ਰਹੇ ਨੇ, ਕਹਿੰਦੇ ਥਾਰ ਦੇਖੋ ਸਾਡੀ, ਸਾਤੋਂ ਤਾਂ ਨਹੀਂ ਭਾਈ ਖੜਿਆ ਜਾਂਦਾ ਤੁਹਾਡੀ ਥਾਰ ਦੇਖਣ ਲਈ। ਹੁਣ ਆਪਾਂ ਜਲਦੀ ਜਲਦੀ ਗੱਡੀ 'ਚ ਜਾ ਕੇ ਬੈਠਾਂਗੇ। -25 ਟੈਂਪਰੇਚਰ ਤੇ ਇੰਨੀ ਤੇਜ਼ ਹਵਾ ਚੱਲਣੀ ਹੱਡਾਂ ਨੂੰ ਚੀਰਦੀ ਹੋ ਜਾਂਦੀ ਹੈ। ਤੇ ਅੱਜ ਸਾਡੇ ਕੋਟ ਆ ਜਿਹੜਾ ਪਾਇਆ ਹੋਇਆ ਹੈ -10 ਕਾਲੀ ਹੈ। ਤੇ ਹੁਣ ਆਪਾਂ ਚੱਲਾਂਗੇ ਗੱਡੀ 'ਚ, ਗੱਡੀ 'ਚ ਜਾ ਕੇ ਬੈਠਦੇ ਹਾਂ। ਅੱਗੇ ਦਾ ਸਫ਼ਰ ਗੱਡੀ 'ਚ ਹੀਟ 'ਚ ਕੀਤਾ ਜਾਊਗਾ। ਸਾਡੀ ਇਹ ਗੱਡੀ ਹੈ ਜਿਹੜੀ ਸਾਨੂੰ ਬਹੁਤ ਆਨੰਦ ਦੇ ਰਹੀ ਹੈ। ਸਾਨੂੰ ਤਾਂ ਐਂ ਲੱਗ ਰਿਹਾ ਵੀ ਸਵਰਗ 'ਚ ਹੀ ਵੜ ਗਏ ਜਦੋਂ ਗੱਡੀ 'ਚ ਵੜ ਦਿਆਂਗੇ। ਆ ਜਾ ਬਾਈ ਅੰਦਰ ਵੜ, ਜਲਦੀ ਆ। ਆਪਾਂ ਪਹੁੰਚ ਚੁੱਕੇ ਹਾਂ Khardung La ਟੌਪ ਤੇ, ਤੇ ਇੱਥੇ ਅਸੀਂ ਤਕਰੀਬਨ 9 ਸਾਲਾਂ ਬਾਅਦ ਆਏ ਹਾਂ। ਤੇ ਗਰਮੀਆਂ ਦੇ ਵਿੱਚ ਤਾਂ ਇੱਥੇ ਬਰਫ਼ ਬਿਲਕੁਲ ਨਹੀਂ ਹੁੰਦੀ, ਤੇ ਹੁਣ ਪੂਰਾ ਤੂਫਾਨ ਹੀ ਚੱਲ ਰਿਹਾ ਬਰਫ਼ ਦਾ। ਬਰਫ਼ ਦੇਖੋ ਉੱਡ ਉੱਡ ਕੇ ਉੱਪਰ ਪੈ ਰਹੀ ਹੈ। ਇਹ ਆ ਗਿਆ ਕੈਫੇ ਪਿੱਛੇ, ਤੇ ਪੰਜਾਬ ਦੇ ਝੰਡੇ ਕਹਿੰਦੇ ਹਰ ਥਾਂ ਗੱਡੇ ਹੋਏ ਨੇ। ਇਹ ਕੰਸਟਰਕਸ਼ਨ ਹੈ ਜਿਹੜੀ ਦੇਖੋ ਪੰਜਾਬ ਵਾਲਿਆਂ ਨੇ ਕੀਤੀ ਹੋਈ ਹੈ। ਓਹੋ, ਹਵਾ ਬਹੁਤ ਜ਼ਿਆਦਾ ਤੇਜ਼ ਲੱਗਦੀ ਹੈ, ਓਟ ਜੀ ਲੈ ਕੇ ਬਣਾਉਣੀ ਪੈ ਰਹੀ ਹੈ ਵੀਡੀਓ। ਤੇ ਇੱਥੇ ਸਾਰਾ ਕੁਝ ਬੰਦ ਪਿਆ ਹੁਣ। ਇਹ ਸਾਰੇ ਬਰਫੀਲੇ ਤੂਫਾਨ ਨੇ ਜਿਹੜੇ ਉੱਥੇ ਚੱਲ ਰਹੇ ਨੇ। ਹਵਾ ਜਿਹੜੀ ਬਹੁਤ ਜ਼ਿਆਦਾ ਤੇਜ਼ ਹੈ ਤੇ ਮੋਬਾਇਲ ਯੂਨਿਟ ਲਾਈਆਂ ਗਈਆਂ ਨੇ ਇੱਥੇ ਕੁਛ। ਇਹ ਲਾਇਆ ਗਿਆ ਇੱਥੋਂ ਦਾ ਬੋਰਡ।
ਇੱਥੋਂ ਜਿਹੜਾ ਤੁਰਤੁਕ ਹੈ 168 ਕਿਲੋਮੀਟਰ ਹੈ। ਕੰਪਾ ਇੱਧਰ ਦੇਖੋ, ਉੱਪਰ ਕਿਵੇਂ ਬਰਫ਼ ਉੱਡ ਰਹੀ ਹੈ। ਸਾਡੇ ਬੰਦੇ ਵੀ ਬਰਫ਼ ਦੇ ਤੂਫਾਨ 'ਚ ਪੂਰੇ ਘਿਰ ਚੁੱਕੇ ਨੇ। ਤੇ ਇਹ ਜਗ੍ਹਾ ਅਸੀਂ ਫੋਟੋਆਂ ਵਗੈਰਾ ਕਰਾਈਆਂ ਹੋਈਆਂ ਸੀ Khardung La ਤੇ। ਉਹ ਛੋਟਾ ਕਰਤਾ ਉੱਥੇ ਬੋਰਡ। ਰੈਸਟੋਰੈਂਟ ਵਗੈਰਾ ਸਭ ਬੰਦ ਨੇ ਤੇ ਹਵਾ ਬਹੁਤ ਜ਼ਿਆਦਾ ਹੈ। ਇੱਧਰ ਜਿਹੜੀਆਂ ਇਹਨਾਂ ਦੀਆਂ ਕ੍ਰੇਨ ਵਗੈਰਾ ਨੇ, ਉਹ ਵੀ ਇੱਕ ਪਾਸੇ ਲਾ ਕੇ ਖੜਾਈਆਂ ਗਈਆਂ ਨੇ ਤੇ ਉੱਪਰ ਮੰਦਿਰ ਬਣਾਇਆ ਗਿਆ ਹੈ। ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਵੀ ਨਾਲ ਹੀ ਝੂਲ ਰਿਹਾ ਹੈ ਤੇ ਇਹ ਇੱਕ ਟਾਵਰ ਵੀ ਲਾਇਆ ਗਿਆ ਇੱਥੇ। ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਹੈ, ਇਹਦੇ ਵਿੱਚ ਬਰਫ਼ ਉੱਡ ਉੱਡ ਕੇ ਆਪਣੇ ਉੱਪਰ ਪੈ ਰਹੀ ਹੈਗੀ। ਤੇ ਆਪਾਂ ਪਹੁੰਚ ਚੁੱਕੇ ਹਾਂ Khardung La ਟੌਪ ਤੇ। ਦੇਖੋ ਜੀ, ਲੇਹ 39 ਕਿਲੋਮੀਟਰ। ਬੋਲਿਆ ਨਹੀਂ ਜਾ ਰਿਹਾ ਯਾਰ, ਤੇਜ਼ ਤੇਜ਼ ਆ ਰਹੀ ਹੈ ਪੂਰੀ ਫੁੱਲ ਇੱਥੇ ਹਵਾ। ਤੇ ਇਹ ਆ ਗਿਆ ਜੀ ਬੋਰਡ, 17,982 ਫੁੱਟ ਦੀ ਉਚਾਈ ਹੈ ਇਹ। ਜਦੋਂ ਅਸੀਂ ਇੱਥੇ 2016 ਦੇ ਵਿੱਚ ਆਏ ਸੀ ਨਾ, ਉਦੋਂ ਇਹ ਸਭ ਤੋਂ ਉੱਚਾ ਰੋਡ ਸੀਗਾ ਤੇ ਹੁਣ ਉਮਲਿੰਗਲਾ ਹੋ ਚੁੱਕਿਆ ਤੇ ਪੂਰੀ ਬਰਫ਼ਬਾਰੀ ਹੋ ਰਹੀ ਹੈ ਉੱਪਰੋਂ। ਹੁਣ ਬਰਫ਼ ਵੀ ਆਉਣ ਲੱਗ ਗਈ। ਇਹ ਭਾਜੀ ਆਏ ਨੇ ਜੰਮੂ ਤੋਂ, ਠੀਕ ਹੈ ਬਾਈ, ਕਰਦੇ ਆ ਫੋਟੋ ਫੋਟੋ ਹੁਣ ਆਪਾਂ ਇਹਨਾਂ ਨਾਲ। ਤੇ ਹਵਾ ਜਿਹੜੀ ਉਹ ਖੜਨ ਨਹੀਂ ਦੇ ਰਹੀ, ਪੂਰੀ ਜ਼ਿਆਦਾ ਤੇਜ਼ ਹੈ। ਤੇ ਹਾਲਾਤ ਦੇਖੋ ਹਨਾ, ਉੱਪਰ ਬਰਫ਼ ਪੂਰੀ ਫੁੱਲ ਪੈ ਰਹੀ ਹੈ ਤੇ ਬਰਫ਼ ਖੜ ਰਹੀ ਹੈ ਮੂੰਹ ਦੇ ਉੱਪਰ। ਲਓ ਜੀ, ਬਰਫ਼ ਦਾ ਅੰਦਾਜ਼ਾ ਇਹ ਤੋਂ ਲਾਇਆ ਜਾ ਸਕਦਾ ਜੀ। ਭਾਜੀ ਦੀ ਦਾੜੀ ਦੇਖੋ ਗਈ ਜੀ ਹੋਗੀ। ਵੀਰੇ ਬੁੜੇ ਹੋ ਗਏ ਤੁਸੀਂ ਤਾਂ। ਇਹ ਤਾਂ ਹੋਏ ਨਹੀਂ ਹੈਗੇ ਵੀਰੇ, ਬਰਫ਼ ਜੰਮ ਗਈ ਕਹਿੰਦੇ। ਇਹ ਕੀ ਹੋ ਗਿਆ, ਇੰਨੀ ਜ਼ਿਆਦਾ ਹਵਾ ਚੱਲ ਰਹੀ ਹੈ। ਧੰਨ ਨੇ ਬਾਈ ਇੱਥੋਂ ਦੇ ਫੌਜੀ ਹਨਾ, ਜਿਹੜੇ ਇੱਥੇ ਡਿਊਟੀ ਕਰਦੇ ਨੇ 24 ਘੰਟੇ ਇੱਥੇ ਇਹਨਾਂ ਘਰਾਂ ਦੇ ਵਿੱਚ ਵੜੇ ਰਹਿੰਦੇ ਨੇ ਇਹ, ਤੇ ਬਹੁਤ ਤਕੜੀ ਡਿਊਟੀ ਨਿਭਾ ਰਹੇ ਨੇ। ਸਲੂਟ ਹੈ ਇਹਨਾਂ ਨੂੰ। ਲਓ ਜੀ, ਖੜਨਾ ਇੱਥੇ ਬਹੁਤ ਮੁਸ਼ਕਿਲ ਹੈ ਤੇ ਲਗਭਗ ਅਸੀਂ 15-20 ਮਿੰਟ ਖੜੇ ਹਾਂ। ਤੇ ਫੌਜੀ ਤਾਂ ਧੰਨ ਨੇ ਬਾਈ। ਤੇ ਬਹੁਤ ਜ਼ਿਆਦਾ ਵਿੰਡ ਸੀਗੀ ਤੇ ਇਹ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਜਿਹੜੇ ਇੱਥੇ ਝੰਡੇ ਲੱਗੇ ਨੇ, ਫਲੈਗ ਲੱਗੇ ਹੋਏ ਨੇ, ਕਿਸ ਤਰ੍ਹਾਂ ਲਹਿਰਾ ਰਹੇ ਨੇ। ਬਰਫ਼ ਦੀ ਬਰਫ਼ਬਾਰੀ ਹੋ ਰਹੀ ਸੀ ਅੱਜ, ਸਨੋਫਾਲ ਸੀ ਪੂਰੀ।
ਡਰ ਲੱਗਦਾ ਉੱਪਰੋਂ ਓਏ, ਇੰਨਾ ਉੱਚਾ।
ਆਉਂਦੇ ਹੋਏ ਪਹਾੜ ਪੂਰੇ ਬਰਫ਼ ਤੋਂ ਨੰਗੇ ਸੀਗੇ, ਬਰਫ਼ ਵਿਛ ਰਹੀ ਹੈ ਤੇ ਇੱਥੇ ਜਿਹੜੀ ਸਨੋਫਾਲ ਹੈ ਲਗਾਤਾਰ ਹੋਈ ਜਾ ਰਹੀ ਹੈ ਤੇ ਬਰਫ਼ ਦੀ ਚਾਦਰ ਵਿਛ ਰਹੀ ਹੈ ਪਹਾੜਾਂ ਤੇ ਪੂਰੀ ਦੀ ਪੂਰੀ। ਦੇਖੋ ਤੁਸੀਂ, ਢਕੇ ਗਏ ਪਹਾੜ ਇਹ ਤੇ ਉੱਥੇ ਖੜਨ ਦਾ ਮੁਸ਼ਕਲ ਹੀ ਹੋ ਗਿਆ ਸੀ। ਹੁਣ ਅਸੀਂ ਵਾਪਸੀ ਤੇ ਹਾਂ ਲੇਹ ਵੱਲ ਨੂੰ। ਉਹ ਜਿਹੜਾ ਸੁੱਕਾ ਜਿਹਾ ਦੀਂਦਾ ਬਸ ਉਹੀ ਲੇਹ ਹੈ, ਬਾਕੀ ਆਲੇ ਦੁਆਲੇ ਪਹਾੜ ਦੇਖੋ ਤੁਸੀਂ, ਬਰਫ਼ ਦੇ ਨਾਲ ਘਿਰਿਆ ਹੋਇਆ ਇਹ। ਤੇ ਲੇਹ ਹੈ ਜਿਹੜਾ, ਉੱਥੇ ਜਿਹੜੀ ਸਨੋਫਾਲ ਆ ਮਸਾਂ ਹੀ ਪਹੁੰਚਦੀ ਹੈ ਨਾ।